ਹੈ ਜੀ ਤੁਹਾਡਾ Baba Fancy Cloth House, ਗੁਰੂਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਪਸ਼ਮੀਨੇ ਦੇ ਉੱਪਰ ਪਾਰਟੀ ਵੇਅਰ ਆਰਟੀਕਲ ਰੈਡੀ ਕਰਕੇ ਲੈ ਕੇ ਆ ਗਏ ਹਾਂ, ਜਿਹੜਾ ਕਿ ਮੈਚਿੰਗ ਦੇ ਵਿੱਚ ਰਹਿਣ ਵਾਲਾ ਹੈ। ਤੇ ਇਹ ਇਸ ਦੇ ਪੌਂਚੇ ਦੇ ਉੱਪਰ ਆਪਾਂ ਜਿਹੜਾ ਸਲਵਾਰ ਦੇ ਬਾਟਮ ਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਬਹੁਤ ਹੀ ਸਿੰਪਲ ਸੋਬਰ। ਤੇ ਇਹਦੇ ਨਾਲ ਆਪਾਂ ਜਿਹੜਾ ਟਾਈ ਅਪ ਕੀਤਾ ਹੋਇਆ ਸ਼ਾਲ, ਵਧੀਆ ਫੁੱਲ ਸਾਈਜ਼ ਦੇ ਵਿੱਚ ਗਰਮ ਸ਼ਾਲ ਇਹਦੇ ਨਾਲ ਆਪਾਂ ਟਾਈ ਅਪ ਕੀਤਾ ਹੋਇਆ। ਤੇ ਸਿਮਿਲਰ ਪ੍ਰਿੰਟ ਦੇ ਵਿੱਚ, ਡਿਜੀਟਲ ਪ੍ਰਿੰਟ ਦੇ ਵਿੱਚ ਇਹਦੀ ਸ਼ਰਟ ਰਹਿਣ ਵਾਲੀ ਆ। ਇਹ ਸੂਟ ਆਪਾਂ ਮੈਚਿੰਗ ਦੇ ਵਿੱਚ ਆਪਣੇ ਕਸਟਮਰ ਦੀ ਡਿਮਾਂਡ ਤੇ ਤਿਆਰ ਕੀਤਾ। ਜੇਕਰ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ ਤੇ ਸਿਰਫ 1000 ਰੁਪਏ with free shipping all over India. World wide shipping services ਆਪਣੀਆਂ ਅਵੇਲੇਬਲ ਹੈ ਜੀ। ਸੋ online ਆਰਡਰ ਕਰਨ ਲਈ ਤੁਸੀਂ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਸਾਡੇ ਨਾਲ ਗੱਲ ਕਰ ਸਕਦੇ ਹੋ। ਜੇਕਰ ਤੁਸੀਂ ਹੋਲਸੇਲ ਦੇ ਵਿੱਚ ਕੋਈ ਵੀ ਆਰਟੀਕਲ ਖਰੀਦਣਾ ਚਾਹੁੰਦੇ ਹੋ ਜਾਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਉਹ ਵੀ ਸਰਵਿਸਿਜ਼ ਅਵੇਲੇਬਲ ਹੈ ਜੀ। ਸੋ ਇਦਾਂ ਦੇ ਸੂਟ ਰੈਡੀ ਕਰਵਾਉਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਸਾਡੀ ਹਰ ਇੱਕ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਤੇ ਆਪਾਂ ਸਿਰਫ ਪ੍ਰੀਮੀਅਮ ਬ੍ਰਾਂਡ ਦੇ ਵਿੱਚ ਹੀ ਡੀਲ ਕਰਦੇ ਹਾਂ, ਜਿਹੜੇ ਕਿ ਬਹੁਤ ਹੀ ਵਧੀਆ ਸਟੱਫ ਹੁੰਦਾ। ਸੋ ਜਲਦ ਤੋਂ ਜਲਦ ਇਹਨਾਂ ਸੂਟਾਂ ਨੂੰ ਬੁੱਕ ਕਰਨ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਧੰਨਵਾਦ।